ਬਾਦਲ ਦਲ ਦੇ ਵਿੱਚ ਜਿਹੜੀਆਂ ਬਗਾਵਤਾਂ ਹੋ ਰਹੀਆਂ, ਉਹ ਜਦ ਕਿਸੇ ਪਾਰਟੀ ਨੇ ਮੋਘੇ 'ਚ ਜਾ ਕੇ ਪੰਥ ਤੋਂ ਵਾਂਝਾ ਹੋ ਕੇ ਆਪਣਾ ਸਿਧਾਂਤ ਹੀ ਤਬਦੀਲ ਕਰਦੇ ਤੇ ਉਹਦੇ ਮਗਰ ਭਾਰਤ ਨਾਲ, ਬੀਜੇਪੀ ਨਾਲ ਆਰਐਸਐਸ ਸਾਂਝ ਪਾ ਕੇ ਉਹਨਾਂ ਨੇ ਇੰਨੇ ਭੈੜੇ ਫੈਸਲੇ ਲਿੱਤੇ ਹੋਏ, ਜਿਹਦੇ ਕਰਕੇ ਉਹ ਅੱਜ ਮਾਫੀਆਂ ਮੰਗਦੇ ਹੈ ਔਰ ਸਿੱਖ ਸੰਸਥਾਵਾਂ ਇੱਦਾਂ ਖਤਮ ਕਰਤੀਆਂ ਕਿ ਤੇਰਾਂ ਸਾਲ ਐਸਜੀਪੀਸੀ ਦੇ ਚੋਣ ਨਹੀਂ ਕਰਾਏ ਤੇ ਉਹੀ ਲਿਫਾਫਿਆਂ 'ਚ ਨਿਕਲੇ ਹੋਏ ਮੁਖੀਆਂ ਤੋਂ ਮਾਫੀਆਂ ਮੰਗ ਰਹੇ ਹੈ। ਇਹ ਮਤਲਬ ਕੋਈ ਕਾਨੂੰਨਨ ਤੌਰ ਤੇ ਠੀਕ ਨਹੀਂ ਹੈ। ਅਸੀਂ ਕਿਵੇਂ ਮੰਨੀਏ ਕਿ ਅਕਾਲ ਤਖਤ ਨੇ ਜਾਇਜ਼ ਫੈਸਲਾ ਲਿੱਤਾ ਹੈ, ਜਦ ਚੋਣ ਹੀ ਨਹੀਂ ਹੋ ਰਹੇ ਹੈਗੇ, ਉਹ ਸੰਗਤ ਤੋਂ ਉਹਨੇ ਫਤਵਾ ਹੀ ਨਹੀਂ ਲਿੱਤਾ ਹੈਗਾ? ਸੋ ਅਸੀਂ ਸਮਝਦੇ ਹਾਂ ਕਿ ਇਹ ਇਹਨਾਂ ਦੀਆਂ ਆਪ ਦੀਆਂ ਕਰਤੂਤਾਂ ਆਪ ਹੀ ਮਾਫੀ ਦੇ ਕੇ ਆਪ ਹੀ ਨਿਭੀ ਜਾ ਰਹੇ ਆ। ਅਸਲੀ ਤਾਂ ਤਾਂ ਹੋਊਗਾ ਜਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣ ਹੋਣਗੇ ਤੇ ਨਵੇਂ ਰੂਪ 'ਚ ਸੰਗਤ ਨੇ ਫਤਵਾ ਦੇਣਾ, ਉਦੋਂ ਫਿਰ ਅਸੀਂ ਇਹ ਸਾਰੀਆਂ ਜਿਹੜੀਆਂ ਕਰਤੂਤਾਂ ਕਰਕੇ ਹਟੇ ਆ, ਇਹਨਾਂ ਦਾ ਵੇਰਵਾ ਲਵਾਂਗੇ। ਸਾਨੂੰ ਕੋਈ ਫਰਕ ਨਹੀਂ ਦਿਖਦਾ, ਚਾਹੇ ਤੁਸੀਂ ਬਾਦਲ ਦੇ ਧਿੜ 'ਚ ਹੋ ਗਏ ਹੋ, ਚਾਹੇ ਤੁਸੀਂ ਬੀਬੀ ਜਗੀਰ ਕੌਰ ਜਿਹੜੀ ਇੱਥੇ ਐਸਜੀਪੀਸੀ ਦੀ ਪ੍ਰਧਾਨ ਬਣ ਕੇ ਕਹਿੰਦੀ ਸੀ ਕਿ ਮੈਂ ਸਤਿੰਦਰਪਾਲ ਸਿੰਘ ਕੋਹਲੀ ਦਾ ਦਸ ਕਰੋੜ ਦਾ ਮੈਂ ਵੇਰਵਾ ਲਵਾਂਗੀ, ਕੇਸ ਕਦੀ ਨਹੀਂ ਪਾਇਆ, ਕੋਈ ਵੀ ਬਰਗਾੜੀ ਬਾਰੇ ਗੱਲ ਨਹੀਂ ਕੀਤੀ। ਸੋ ਚੰਦੂ ਮਾਜਰੇ ਵਰਗਿਆਂ ਨੇ ਜਾ ਕੇ ਬਰਗਾੜੀ ਦੇ ਉੱਤੇ ਟਿੱਪਣੀ ਕੀਤੀ ਕਿ ਇੱਥੇ ਸਰਕਾਰਾਂ ਇਹਨਾਂ ਨੂੰ ਲੈਟਰੀਨਾਂ ਬਣਾ ਕੇ ਦਿੰਦੀਆਂ, ਲੈਟਰੀਨਾਂ ਇਹਨਾਂ ਦੀਆਂ ਬੰਦ ਕਰੋ। ਇਹ ਤਾਂ ਸਾਨੂੰ ਮਤਲਬ ਜੰਗਲ ਪਾਣੀ ਵੀ ਨਹੀਂ ਜਾਣ ਦੇਣਾ ਚਾਹੁੰਦੇ ਹੈਗੇ ਆ। ਸੋ ਇਹ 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 ਜਿਹੜੀ ਇਹਨਾਂ ਦੀ ਮੁਤਅੱਸਬੀ ਸੋਚ ਹੈ, ਆਰਐਸਐਸ ਦੀ ਸੋਚ ਹੈ, ਸੈਂਟਰ ਦੀ ਸੋਚ ਹੈ, ਇਹ ਆਪਸ 'ਚ ਹੀ ਇਹਨਾਂ ਨੂੰ ਫੁੱਟ ਪਾ ਰਹੀ ਹੈ, ਕਿਉਂਕਿ ਇਹ ਸੱਚ ਦੇ ਹੱਕ ਦੇ ਪੱਖ ਨਹੀਂ ਤੁਰਦੀ। ਇਹ ਜੋ ਸੈਂਟਰ ਇਹਨਾਂ ਨੂੰ ਕਹਿੰਦਾ ਉਹ ਕਰੀ ਜਾਂਦੇ ਆ। ਉਹਦੇ ਵਿੱਚ ਇਹਨਾਂ ਨੂੰ ਛੋਟ ਹੈ ਕਿ ਤੁਸੀਂ ਲੁੱਟੋ, ਜੋ ਮਰਜ਼ੀ ਕਰੋ, ਜਿੱਦਾਂ ਮਰਜ਼ੀ ਤੁਸੀਂ ਕਰਨਾ ਕਰ ਲਓ, ਤੇ ਉਹ ਕਰਤੂਤਾਂ ਫਿਰ ਹੁਣ ਸਾਹਮਣੇ ਆ ਰਹੀਆਂ।
ਮੈਂ ਇੱਕ ਵਾਰੀ ਉਪਾਲ ਸਿੰਘ ਜੀ ਵੱਲ ਆਉਣਾ। ਉਪਾਲ ਸਿੰਘ ਜੀ, ਐਸਜੀਪੀਸੀ ਦੀ ਇਲੈਕਸ਼ਨ ਨਾ ਹੋਣਾ ਤੁਹਾਨੂੰ ਕੀ ਲੱਗਦਾ ਕਾਰਨ ਕੀ?
ਗੁਲਾਮੀ ਦਾ ਅਹਿਸਾਸ। ਪਹਿਲਾਂ ਵੀ ਉੱਨੀ ਸੌ ਪੱਚੀ 'ਚ ਉਸ ਗੁਰਦੁਆਰਾ ਸੁਧਾਰ ਲਹਿਰ ਦੀ ਲੜਾਈ ਲੜ ਕੇ ਅਸੀਂ ਗੁਰਦੁਆਰੇ ਆਜ਼ਾਦ ਕਰਾਏ। ਅੰਗਰੇਜ਼ਾਂ ਵਾਲੇ ਗੁਲਾਮ ਹੋ ਗਏ ਸੀ ਜਿਹੜੇ, ਉਹ ਆਜ਼ਾਦ ਕਰਾਏ। ਤੇ ਦੇਸ਼ ਜਦੋਂ ਆਜ਼ਾਦ ਹੁੰਦਾ ਤੇ ਇਹਨਾਂ ਦੇ ਵਰਬਲ ਭਰੋਸਿਆਂ ਦੇ ਉੱਤੇ ਅਸੀਂ ਵਿਸ਼ਵਾਸ ਕਰਕੇ ਸਾਡੀ ਲੀਡਰਸ਼ਿਪ ਨੇ ਧੋਖਾ ਖਾਧਾ। ਤੇ ਇਹ ਸਮਝਦੇ ਆ ਕਿ ਅਗਰ ਸਿੱਖਾਂ ਨੂੰ, ਕੌਮ ਨੂੰ ਕਮਜ਼ੋਰ ਕਰਨਾ ਤੇ ਉਹ ਇੱਕੋ ਇੱਕ ਹੱਲ, ਹਿੰਦੂਤਵੀ ਸੋਚ ਇਹ ਸਮਝਦੀ ਆ, ਇਹਨਾਂ ਦੇ ਧਾਰਮਿਕ ਸਥਾਨਾਂ ਜਿਹੜੇ ਆ ਉਹ ਕਬਜ਼ਾ ਆਪਣਾ ਰੱਖਿਆ ਜਾਵੇ, ਇਹਨਾਂ ਦੇ ਪ੍ਰਬੰਧ ਹੇਠ ਤਾਂ ਜਾਣ। ਉਸ ਚਾਲ ਦੇ ਤਹਿਤ ਹੀ ਇਹ ਸਾਰਾ।
ਤੁਸੀਂ ਮੰਨਦੇ ਹੋ ਕਬਜ਼ਾ ਵਾ ਇਹ?
ਬਿਲਕੁਲ ਕਬਜ਼ਾ, ਹਾਂਜੀ, ਬਿਲਕੁਲ ਕਬਜ਼ਾ ਜੀ। ਬਾਕੀ ਸਾਰੀਆਂ ਚੋਣੀਆਂ ਚੋਣਾਂ ਹੁੰਦੀਆਂ, ਪਾਰਲੀਮੈਂਟ ਦੀਆਂ ਹੁੰਦੀਆਂ, ਵਿਧਾਨ ਸਭਾ ਦੀਆਂ ਹੁੰਦੀਆਂ, ਸਾਰੀਆਂ ਹੁੰਦੀਆਂ, ਐਸ ਜੀ ਪੀ ਸੀ ਦੀਆਂ ਕਿਉਂ ਨਹੀਂ ਕਰਾਉਂਦੇ? ਕਬਜ਼ਾ ਤਾਂ ਹੀ ਨਹੀਂ ਕਰਾਉਂਦਾ, ਡਿਕਟੇਟਰਸ਼ਿਪ ਕਹਿ ਲਈਏ, ਕਬਜ਼ਾ ਕਹਿ ਦਈਏ, ਆਪਣੀ ਉਹਨਾਂ ਦੀ ਮਨਮਰਜ਼ੀ ਦੀ ਜਿਹੜੀ ਉੱਥੇ ਇਸ ਵੇਲੇ ਪ੍ਰਬੰਧਕ ਨੇ ਉਹਨਾਂ ਦੀ ਮਨ ਮਰਜ਼ੀ ਦੀ ਆ, ਉਹਨਾਂ ਦੇ ਮੁਤਾਬਕ ਚੱਲਦੇ ਆ। ਤੇ ਇਸ ਕਰਕੇ ਉਹ ਨਹੀਂ ਚਾਹੁੰਦੇ ਕਿ ਅੱਜ ਇਲੈਕਸ਼ਨ ਹੋਵੇ ਤੇ ਜਿਹੜੀ ਸਹੀ ਸੋਚ ਆ ਉਹ ਮਾਲਕ ਬਣਦੀ ਆ ਜਾਂ ਉਹ ਅੱਗੇ ਆਉਂਦੀ ਆ, ਉਹਨੂੰ ਨਹੀਂ ਆਉਣ ਦੇਣੀ ਚਾਹੁੰਦੇ, ਜਿਹੜੇ ਸਿੱਖੀ ਸਿਧਾਂਤਾਂ 'ਤੇ ਪਹਿਰਾ ਦੇਣ ਵਾਲੀ ਆ, ਜਿਹੜੀ ਕੌਮ ਪ੍ਰਸਤ ਆ।